ਪਤਿਤ ਪਾਵਨ ਜਗਤ ਜੋਤ ਜੁਗੋ ਜੁਗ ਅਟਲ। ਚਤਰ ਚਵਰ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਭਗਤ ਕਬੀਰ ਸਾਹਿਬ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ। ਅੱਜ ਦੇ ਪਾਵਨ ਵਚਨ ਹਨ: ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ। ਕਿਆ ਦਾ ਮਤਲਬ ਹੈ ਕੀ ਲਾਭ, ਕੁਐਸਚਨ ਵਚਨ। ਗੁਣੀਐ ਦਾ ਮਤਲਬ ਹੈ ਵਿਚਾਰਨਾ। ਮਹਾਰਾਜ ਸਾਹਿਬ ਸਾਨੂੰ ਸਮਝਾਉਂਦੇ ਹਨ ਕਿ ਭਾਈ ਵੇਦ, ਪੁਰਾਣ, ਧਾਰਮਿਕ ਪੁਸਤਕਾਂ ਨੂੰ ਨਿਰੇ ਪੜ੍ਹਨ ਸੁਣਨ ਦਾ ਕੀ ਲਾਭ ਹੈ, ਵੇਦ ਪੁਰਾਣ ਸੁਣਨ ਦਾ ਕੀ ਫਾਇਦਾ ਹੈ? ਪੜ੍ਹੇ ਸੁਣੇ ਕਿਆ ਹੋਈ, ਜੇ ਇਸ ਪੜ੍ਹਨ ਸੁਣਨ ਦੇ ਕੁਦਰਤੀ ਨਤੀਜੇ ਦੇ ਤੌਰ 'ਤੇ ਜੋ ਸਹਿਜ ਨ ਮਿਲਿਓ ਸੋਈ, ਜਿਸ ਪਰਮਾਤਮਾ ਦਾ ਮਿਲਾਪ ਹੀ ਨਾ ਹੋਵੇ। ਅਕਾਲ ਪੁਰਖ ਪਰਮਾਤਮਾ ਦੇ ਮਿਲਾਪ ਵਾਸਤੇ ਮਹਾਰਾਜ ਕਹਿੰਦੇ ਹਨ ਬਾਣੀ ਪੜ੍ਹੀਏ, ਬਾਣੀ ਸੁਣੀਏ, ਸੇਵਾ ਸਿਮਰਨ ਭਗਤੀ ਕਰੀਏ, ਫਿਰ ਉਸ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਗੱਲਾਂ ਦੇ ਨਾਲ ਉਸ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਹੁੰਦਾ। ਮਹਾਰਾਜ ਕਹਿੰਦੇ ਨੇ ਹਰ ਕਾ ਨਾਮ ਨ ਜਪਸ ਗਵਾਰਾ, ਵੀ ਹੇ ਗਵਾਰ, ਹੇ ਮੂਰਖ, ਤੂੰ ਪਰਮਾਤਮਾ ਦਾ ਨਾਮ ਤਾਂ ਸਿਮਰਦਾ ਨਹੀਂ, ਪਰਮਾਤਮਾ ਦੇ ਨਾਮ ਦੀ ਭਜਨ ਬੰਦਗੀ ਨਹੀਂ ਕਰਦਾ। ਕਿਆ ਸੋਚੈ ਬਾਰੰਬਾਰਾ, ਨਾਮ ਨੂੰ ਵਿਸਾਰ ਕੇ ਹੋਰ ਸੋਚਾਂ ਸੋਚਣ ਦਾ ਤੈਨੂੰ ਕੋਈ ਲਾਭ ਨਹੀਂ ਹੋਏਗਾ। ਤੂੰ ਵਾਰ-ਵਾਰ ਦੁਨਿਆਵੀ ਰੁਝੇਵਿਆਂ ਦੇ ਵਿੱਚ ਖਚਤ ਹੋ ਕੇ ਪਰਮਾਤਮਾ ਨੂੰ ਵਿਸਾਰ ਕੇ ਰੁਝੇਵਿਆਂ ਦੇ ਵਿੱਚ ਖਚਤ ਰਹਿੰਦਾ ਹੈ, ਇਸ ਨਾਲ ਕਹਿੰਦੇ ਤੈਨੂੰ ਕੋਈ ਲਾਭ ਨਹੀਂ ਹੋਏਗਾ। ਪਰਮਾਤਮਾ ਦਾ ਨਾਮ ਸਿਮਰ, ਪਰਮਾਤਮਾ ਦਾ ਨਾਮ ਸਿਮਰ ਕੇ ਹੀ ਤੈਨੂੰ ਲਾਭ ਪ੍ਰਾਪਤ ਹੋਣਾ ਹੈ। ਅੰਧਿਆਰੇ ਦੀਪਕ ਚਹੀਐ, ਉਦਾਹਰਨ ਦਿੰਦੇ ਆ ਗੁਰੂ ਸਾਹਿਬ। ਅੰਧਿਆਰੇ ਦਾ ਮਤਲਬ ਹੈ ਹਨੇਰੇ ਵਿੱਚ।
ਵੀ ਜਿਵੇਂ ਹਨੇਰੇ ਵਿੱਚ ਤਾਂ ਲਾਈਟ ਦੀ, ਦੀਵੇ ਦੀ ਲੋੜ ਹੁੰਦੀ ਹੈ, ਉਹ ਕਾਹਦੇ ਵਾਸਤੇ? ਵੀ ਇੱਕ ਵਸਤ ਅਗੋਚਰ ਲਹੀਐ, ਤਾਂ ਕਿ ਅੰਦਰੋਂ ਹਨੇਰੇ ਦੇ ਵਿੱਚੋਂ ਕੋਈ ਚੀਜ਼ ਵੀ ਆਪਾਂ ਲੱਭ ਸਕੀਏ। ਇੱਕ ਹੈ ਦੁਨਿਆਵੀ ਕਮਰਾ, ਇੱਕ ਹੈ ਸਾਡਾ ਸਰੀਰ। ਇਹ ਸਰੀਰ ਰੂਪੀ ਕਮਰੇ ਦੇ ਵਿੱਚ, ਹਨੇਰੇ ਦੇ ਵਿੱਚ ਚੀਜ਼ ਲੱਭਣ ਵਾਸਤੇ ਮਹਾਰਾਜ ਕਹਿੰਦੇ ਭਾਈ ਹਰੀ ਨਾਮ ਪਦਾਰਥ ਦੀ ਲੋੜ ਹੈ, ਜਿਸ ਤੱਕ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਇਸ ਤਰ੍ਹਾਂ ਧਾਰਮਿਕ ਪੁਸਤਕਾਂ ਪੜ੍ਹਨ ਨਾਲ ਉਹ ਗਿਆਨ ਦਾ ਦੀਵਾ ਮਨ ਵਿੱਚ ਜਗਣਾ ਚਾਹੀਦਾ ਹੈ। ਸਾਡੇ ਅੰਦਰ ਗਿਆਨ ਹੋਵੇ, ਸਾਡੇ ਅੰਦਰ ਪ੍ਰਕਾਸ਼ ਹੋਵੇ, ਜਿਸ ਨਾਲ ਸਾਡੇ ਅੰਦਰ ਵਸਦਾ ਰੱਬ ਜਿਹੜਾ ਉਹ ਲੱਭ ਸਕੇ। ਮਹਾਰਾਜ ਕਹਿੰਦੇ ਹਨ ਕਿ ਜਿਹਨੂੰ ਮਨੁੱਖ ਜੰਗਲ ਬਿਆਬਾਨਾਂ ਵਿੱਚ ਲੱਭਦਾ ਫਿਰਦਾ ਹੈ, ਉਹ ਅਕਾਲ ਪੁਰਖ ਸਭ ਦੇ ਅੰਦਰ ਵਸਦਾ ਹੈ। ਲੋੜ ਹੈ ਆਪਣੇ ਅੰਦਰਲੇ ਗਿਆਨ ਦੇ ਦੀਵੇ ਨੂੰ ਜਗਾਉਣ ਦੀ। ਵਸਤ ਅਗੋਚਰ ਪਾਈ, ਜਿਸ ਮਨੁੱਖ ਨੂੰ ਉਹ ਅਪਹੁੰਚ ਹਰੀ ਨਾਮ ਪਦਾਰਥ ਮਿਲ ਪੈਂਦਾ ਹੈ, ਘਟ ਦੀਪਕ ਰਹਿਆ ਸਮਾਈ, ਕਹਿੰਦੇ ਉਸ ਦੇ ਅੰਦਰ ਉਹ ਦੀਵਾ ਫਿਰ ਸਦਾ ਟਿਕਿਆ ਰਹਿੰਦਾ। ਭਾਵ ਇੱਕ ਵਾਰੀ ਜਿਹਦੇ ਅੰਦਰ ਗਿਆਨ ਦਾ ਦੀਵਾ ਜਗ ਜਾਂਦਾ, ਮੁੜ ਕੇ ਉਹ ਬੁਝਦਾ ਨਹੀਂ ਹੈ, ਸਦਾ ਹੀ ਜਗਦਾ ਰਹਿੰਦਾ ਹੈ। ਕਹੈ ਕਬੀਰ ਅਬ ਜਾਣਿਆ, ਕਬੀਰ ਸਾਹਿਬ ਆਖਦੇ ਹਨ ਕਿ ਉਸ ਅਪਹੁੰਚ ਹਰੀ ਨਾਮ ਪਦਾਰਥ ਨਾਲ ਭਾਈ ਮੇਰੀ ਵੀ ਜਾਣ ਪਛਾਣ ਹੋ ਗਈ, ਭਾਵ ਵੀ ਮੈਂ ਉਸ ਨੂੰ ਜਾਣ ਲਿਆ ਹੈ। ਜਬ ਜਾਣਿਆ ਤਉ ਮਨ ਮਾਨਿਆ, ਔਰ ਜਦੋਂ ਦਾ ਜਾਣਿਆ ਮੇਰਾ ਮਨ ਉਸੇ ਵਿੱਚ ਹੀ ਪਰਚ ਗਿਆ ਹੈ, ਭਾਵ ਵੀ ਮੇਰਾ ਮਨ ਉਸ ਪਰਮਾਤਮਾ ਦੇ ਚਰਨਾਂ ਨਾਲ ਹੀ ਜੁੜ ਗਿਆ ਹੈ। ਜਦੋਂ ਦੀ ਮੈਨੂੰ ਸੋਝੀ ਆਈ ਹੈ, ਜਦੋਂ ਦੀ ਮੈਨੂੰ ਅਕਲ ਆਈ ਹੈ, ਮੈਂ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਹਾਂ। ਮਨ ਮਾਨੇ ਲੋਗ ਨਾ ਪਤੀਜੈ, ਪਰ ਕਹਿੰਦੇ ਜਗਤ ਜਿਹੜਾ ਇਹ ਲੋੜਦਾ ਧਾਰਮਿਕ ਪੁਸਤਕਾਂ ਦੇ ਰਿਵਾਜੀ ਪਾਠ ਕਰਨੇ ਤੇ ਕਰਾਉਣੇ, ਤੀਰਥ ਆਦਿਕਾਂ ਦੇ ਇਸ਼ਨਾਨ। ਸੋ ਮਹਾਰਾਜ ਕਹਿੰਦੇ ਭਾਈ ਪਰਮਾਤਮਾ ਵਿੱਚ ਮਨ ਜੁੜਨ ਨਾਲ ਕਰਮਕਾਂਡੀ ਇਹ ਜਗਤ ਜਿਹੜਾ ਹੈ ਇਹਦੀ ਤਸੱਲੀ ਨਹੀਂ ਹੁੰਦੀ। ਤਸੱਲੀ ਕਰਾਉਣ ਵਾਸਤੇ ਪਰਮਾਤਮਾ ਦੇ ਨਾਮ ਨੂੰ ਬਿਹਾਜਣਾ ਪਏਗਾ। ਨਾ ਪਤੀਜੈ ਤੋ ਕਿਆ ਕੀਜੈ। ਦੂਜੇ ਪਾਸੇ ਕਹਿੰਦੇ ਨਾਮ ਸਿਮਰਨ ਵਾਲੇ ਨੂੰ ਵੀ ਇਹ ਮੁਥਾਜੀ ਨਹੀਂ ਹੁੰਦੀ ਕਿ ਜ਼ਰੂਰੀ ਲੋਕਾਂ ਦੀ ਉਹ ਤਸੱਲੀ ਕਰਾਏ। ਆਮ ਤੌਰ 'ਤੇ ਇਹਨਾਂ ਦਾ ਕਹਿੰਦੇ ਅਜੋੜ ਹੀ ਬਣਿਆ ਰਹਿੰਦਾ ਹੈ। ਜਿਹੜੇ ਮਨਮੁਖ ਲੋਕ ਹਨ ਔਰ ਜਿਹੜੇ ਗੁਰਮੁਖ ਲੋਕ ਹਨ, ਉਹਨਾਂ ਦਾ ਆਪਸ ਵਿੱਚ ਅਜੋੜ ਬਣਿਆ ਰਹਿੰਦਾ। ਉਹ ਉਹਨਾਂ ਦਾ ਇੱਕ ਰਸਤਾ ਨਹੀਂ ਹੋ ਸਕਦਾ। ਮਨਮੁਖਾਂ ਦਾ ਆਪਣਾ ਰਸਤਾ ਹੁੰਦਾ, ਉਹ ਮਨ ਦੇ ਪਿੱਛੇ ਲੱਗ ਕੇ ਤੁਰਦੇ ਹੈ। ਗੁਰਮੁਖਾਂ ਦਾ ਆਪਣਾ ਰਸਤਾ ਹੁੰਦਾ, ਗੁਰੂ ਦੀ ਮੱਤ ਅਨੁਸਾਰ ਤੁਰਦੇ ਹੈ। ਜਿਹੜੇ ਗੁਰੂ ਦੀ ਮੱਤ ਅਨੁਸਾਰ ਤੁਰਦੇ ਹਨ, ਉਹਨਾਂ ਵਾਸਤੇ ਗੁਰੂ ਸਾਹਿਬ ਕਹਿੰਦੇ ਹਨ, ਭਾਈ ਉਹ ਇੱਕ ਦਿਨ ਗੁਰੂ ਦੀ ਮੱਤ ਧਾਰਨ ਕਰਕੇ ਆਪਣੇ ਗਿਆਨ ਦੇ ਅੰਦਰਲੇ ਦੀਵੇ ਨੂੰ ਜਗਾ ਲੈਂਦੇ ਹਨ। ਜਿਹੜੇ ਮਨ ਦੇ ਪਿੱਛੇ ਲੱਗ ਕੇ ਤੁਰਦੇ ਹਨ, ਮਨ ਪਿੱਛੇ ਲੱਗ ਕੇ ਤੁਰਿਆ ਹੋਇਆ ਮਨੁੱਖ ਮੰਜ਼ਿਲ 'ਤੇ ਨਹੀਂ ਪਹੁੰਚ ਸਕਦਾ। ਇਸ ਕਰਕੇ ਆਓ ਗੁਰੂ ਦੀ ਮੱਤ ਧਾਰਨ ਕਰੀਏ, ਹਮੇਸ਼ਾ ਗੁਰੂ ਦੇ ਦਰਸਾਏ ਹੋਏ ਮਾਰਗ 'ਤੇ ਚੱਲਣ ਦਾ ਯਤਨ ਉਹ ਸਾਨੂੰ ਸਭਨਾਂ ਨੂੰ ਕਰਦੇ ਰਹਿਣਾ ਚਾਹੀਦਾ ਹੈ। ਗੁਰੂ ਸਾਹਿਬ ਸਭਨਾਂ ਉੱਪਰ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਉਹ ਗਿਆਨ ਦਾ ਦੀਵਾ ਅੰਦਰ ਜਗ ਜਾਏ। ਪਰਮਾਤਮਾ ਸਭਨਾਂ ਉੱਪਰ ਮਿਹਰ ਭਰਿਆ ਹੱਥ ਰੱਖਣ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪਿਆਰ ਇਤਫਾਕਤਾ ਦੀ ਅਰਦਾਸ ਔਰ ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨ ਸੰਪੂਰਨਤਾ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।